ਸਾਡਾ ਮੁੰਡਾ ਦੇ ਦੇਣ ਸਾਨੂੰ, ਸਾਡਾ ਮੁੰਡਾ ਦੇ ਦੇਣ, ਓਏ ਸਾਨੂੰ ਦੇ ਦੇਣ, ਸਾਡਾ ਪੁੱਤ ਮਾਰਤਾ। ਸਾਡੇ ਵਿਆਹਾਂ ਤੇ ਕਰ ਫਰੋਲੇ, ਪੋਤੜੇ ਫਰੋਲੇ ਸਾਡੇ। ਤੁਸੀਂ ਕਿੱਥੇ ਵਿਆਹ ਕਰਾਇਆ, ਕਿਹਦੇ ਨਾਲ ਕਰਾਇਆ? ਆਹ ਕੁਛ ਪੁਲਿਸ ਵਾਲੇ ਨੇ, ਐਸਪੀ ਨੇ ਸਾਥੋਂ ਪੁੱਛਿਆ।
ਤੇ ਮੰਮੀ ਤਾਂ ਆਂਹਦਾ ਚਾਰ ਪੰਜ ਬੰਦੇ ਰਾਤ ਨੂੰ ਵਾੜ ਲੈਂਦੀ ਹੈ, ਕਹਿੰਦਾ ਤੇ ਕਰਨਾ ਵੀ ਆਂਹਦਾ ਕਿ
ਇਹਦੀ ਮਾਂ ਪੁੱਠੇ ਲੱਛਣ ਕਰਦੀ ਫਿਰਦੀ ਆ। ਇਹਦੀ ਮਾਂ ਪਹਿਲਾਂ ਬੰਗੀ ਵਿਆਹੀ ਸੀ, ਉੱਥੋਂ ਇਹ ਤਿੰਨ ਭੈਣ ਭਰਾ ਸੀ। ਫਿਰ ਇਹਦੀ ਮਾਂ ਨੂੰ ਜਿਉਂਦੇ ਨੂੰ ਛੱਡ ਕੇ ਆ ਕੇ ਵਿਰਕੀ ਵਿਆਹ ਕਰਾ ਲਿਆ, ਵਿਰਕਾਂ ਦਾ ਇੱਕ ਮੁੰਡਾ। ਫਿਰ ਇਹਦੀ ਮਾਂ ਨੇ ਉੱਥੋਂ ਠੇਕੇਦਾਰ ਨਾਲ ਰਹਿਣ ਲੱਗ ਗਈ, ਕਿਸੇ ਨਾਲ ਰੋਟੀਆਂ ਪਕਾਉਣ ਜਾਂਦੀ ਸੀ। ਜਵਾਕ ਮੈਂ ਸਾਂਭਦੀ ਸੀ ਦੋਨੇ ਤੇ ਉਹ ਆਪਦੇ ਮੈਂ ਸਾਂਭੇ ਆ। ਫਿਰ ਉਹਨੂੰ ਛੱਡ ਕੇ ਠੇਕੇਦਾਰ ਨੂੰ, ਹੁਣ ਆਹ ਭਾਈ ਜਿਹੜਾ ਨਾਲ ਫਿਰਦਾ ਇਹਦੇ ਨਾਲ ਰਹਿਣ ਲੱਗ ਗਈ।
ਲਵ ਮੈਰਿਜ ਹੋਈ ਸੀ ਇਹਨਾਂ ਦੀ ਬੱਚਿਆਂ ਦੀ।
ਸਾਡੀ ਐਸਪੀ ਨੇ ਨਹੀਂ ਗੱਲ ਸੁਣੀ, ਸਾਡੀ ਐਸਐਚਓ ਨੇ ਨਹੀਂ ਗੱਲ ਸੁਣੀ। ਐਸਐਚਓ ਆਇਆ, ਡੀਐਸਪੀ ਆਇਆ, ਸਾਡੀ ਕੋਈ ਗੱਲ ਨਹੀਂ ਸੁਣੀ।
ਗਿੱਦੜਬਾਹਾ ਰੋਡ ਤੇ ਪੈਂਦੇ ਪਿੰਡ ਵਿਰਕ ਕਲਾਂ ਦੇ ਵਿੱਚ ਵੀਹ ਸਾਲ ਦੇ ਨੌਜਵਾਨ ਦੀ ਜਾਨ ਚਲੀ ਗਈ। ਦੱਸ ਦਈਏ ਕਿ ਇਹ ਨੌਜਵਾਨ ਵਿਆਹਿਆ ਹੋਇਆ ਸੀ ਅਤੇ ਇਸ ਦੇ ਦੁਨੀਆ ਤੋਂ ਤੁਰ ਜਾਣ ਤੋਂ ਮਗਰੋਂ ਉਸ ਦੀ ਪਤਨੀ ਅਤੇ ਮਾਂ ਦੇ ਵਿਚਾਲੇ ਜੰਮ ਕੇ ਝਗੜਾ ਹੋਇਆ। ਪੂਰੀ ਹੰਗਾਮਾ ਹੋਣ ਤੋਂ ਬਾਅਦ ਪਤਾ ਲੱਗਦਾ ਹੈ ਕਿ ਕਿੰਜ ਨੂੰਹ ਅਤੇ ਸੱਸ ਇੱਕ ਦੂਜੇ ਤੇ ਇਲਜ਼ਾਮ ਲਗਾ ਰਹੀਆਂ ਨੇ ਕਿ ਉਸ ਦੇ ਕਰਕੇ ਹੀ ਮੁੰਡੇ ਦੀ ਜਾਨ ਗਈ ਹੈ। ਇਸ ਮੌਕੇ ਤੇ ਨੂੰਹ ਦੇ ਵੱਲੋਂ ਦੱਸਿਆ ਗਿਆ ਕਿ ਸੱਸ ਇੱਕ ਨਹੀਂ ਸਗੋਂ ਚਾਰ-ਚਾਰ ਬੰਦਿਆਂ ਦੇ ਨਾਲ ਤਾਲੁਕਾਤ ਰੱਖਦੀ ਹੈ, ਜਿਸ ਦੇ ਚਲਦੇ ਹੋਏ ਉਸ ਦੇ ਪਤੀ ਦੀ ਜਾਨ ਗਈ ਹੈ। ਪਰ ਦੂਜੇ ਪਾਸੇ ਸੱਸ ਦਾ ਕਹਿਣਾ ਸੀ ਕਿ ਉਹ ਆਪਣੀ ਘਰਵਾਲੀ ਨੂੰ ਮਿਲਣ ਦੇ ਲਈ ਗਿਆ ਸੀ ਅਤੇ ਉਸ ਤੋਂ ਬਾਅਦ ਹੀ ਉਸ ਦੀ ਜਾਨ ਗਈ। ਇਲਜ਼ਾਮ ਤਾਂ ਇਹ ਵੀ ਲਗਾਏ ਜਾ ਰਹੇ ਨੇ ਕਿ ਸਹੁਰੇ ਪਰਿਵਾਰ ਦੇ ਵੱਲੋਂ ਹੀ ਇਸ ਮੁੰਡੇ ਨੂੰ ਖਤਮ ਕੀਤਾ ਗਿਆ, ਜੋ ਕਿ ਵਿਆਹਿਆ ਹੋਇਆ ਸੀ। ਦੱਸ ਦਈਏ ਕਿ ਇਸ ਵਿਆਹ ਤੋਂ ਬਾਅਦ ਜੋੜੇ ਦੇ ਕੋਲ ਦੋ ਬੱਚੇ ਵੀ ਸਨ। ਦੋ ਬੱਚੇ ਅਤੇ ਪਤਨੀ ਇਸ ਸਮੇਂ ਫੁੱਟ-ਫੁੱਟ ਕੇ ਰੋ ਰਹੀ ਸੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਘਰ ਦਾ ਜੀ ਮੁੱਕ ਚੁੱਕਿਆ ਹੈ। ਇਸ ਮੌਕੇ ਤੇ ਥਾਣਾ ਸਦਰ ਦੀ ਪੁਲਿਸ ਟੀਮ ਨੇ ਫਿਲਹਾਲ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਕੇ ਹਸਪਤਾਲ ਵਿਖੇ ਰਖਵਾ ਦਿੱਤਾ ਹੈ ਤੇ ਅਗਲੀ ਕਾਰਵਾਈ ਜਾਰੀ ਹੈ। ਇਹ ਵੀ ਦੱਸ ਦਈਏ ਕਿ ਮੁੰਡੇ ਦੀ ਮ੍ਰਿਤਕ ਦੇਹ ਬਰਾਮਦ ਹੋਣ ਤੋਂ ਸਾਰ ਹੀ ਸਹਾਰਾ ਜਨ ਸੇਵਾ ਦੀ ਟੀਮ ਮੌਕੇ ਤੇ ਪਹੁੰਚ ਗਈ। ਬਲਵਾਣਾ ਪੁਲਿਸ ਚੌਂਕੀ ਨੂੰ ਸੂਚਿਤ ਕੀਤਾ ਗਿਆ ਤੇ ਉਸ ਤੋਂ ਬਾਅਦ ਮ੍ਰਿਤਕ ਦੇਹ ਦੀ ਜਾਂਚ ਪੜਤਾਲ ਕਰਨ ਦੇ ਲਈ ਰਿਪੋਰਟ ਦਾ ਇੰਤਜ਼ਾਰ ਅਤੇ ਨਾਲ ਹੀ ਪੁਲਿਸ ਨੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪਰ ਇਸ ਦੇ ਦਰਮਿਆਨ ਹੀ ਪਤਨੀ ਅਤੇ ਸੱਸ ਦੇ ਵਿਚਾਲੇ ਜਿਹੜਾ ਝਗੜਾ ਹੋਇਆ ਹੈ, ਉਹਨਾਂ ਦੇ ਵੱਲੋਂ ਹੋਰ ਕਿਹੜੀਆਂ-ਕਿਹੜੀਆਂ ਗੱਲਾਂ ਸਾਹਮਣੇ ਰੱਖੀਆਂ ਗਈਆਂ ਨੇ, ਆਓ ਜਾਣਦੇ ਹਾਂ।
ਮਾਂ ਤੇ ਇਹਦੀ ਭੈਣ ਤੇ ਭਰਾ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਬਈ ਰਾਜਪ੍ਰੀਤ ਆ।
ਕੀ ਗੱਲ ਹੋਈ ਹੈ?
ਕੋਈ ਨੀ, ਮੇਰੇ ਨਾਲ ਤਾਂ ਵਧੀਆ ਹੱਸਦਾ ਖੇਡਦਾ ਗਿਆ ਸੀ। ਮੇਰੇ ਕੋਲੇ ਬੈਠਾ ਰਿਹਾ ਕਿੰਨਾ ਚਿਰ। ਕਹਿੰਦਾ ਮੇਰੀ ਮਾਂ ਪੁੱਠੇ ਲੱਛਣ ਕਰਦੀ ਹੈ, ਕਹਿੰਦਾ ਮੈਂ ਮੂੰਹ ਦਿਖਾਉਣ ਜੋਗਾ ਨਹੀਂ, ਤੇ ਆਪਾਂ ਦੋਨੇ ਕਹਿੰਦਾ ਭੱਠੇ ਤੇ ਰਹਿਣ ਲੱਗ ਜਗੇ। ਕਹਿੰਦਾ ਮੈਂ ਆਪਦੇ ਚਾਚੇ ਕੋਲੇ ਜਾਣਾ ਕੰਮ ਤੇ, ਕੰਮ ਦਾ ਪਤਾ ਕਰਕੇ ਆਉਣਾ। ਮੈਂ ਕਿਹਾ ਜਵਾਕਾਂ ਦੇ ਪੇਪਰ ਹੋ ਜਾਣਗੇ, ਆਪਾਂ ਇਕੱਠੇ ਰਹਿ ਪਾਂਗੇ ਚੱਲ।
ਤੇ ਮੁੜ ਕੇ ਉੱਥੇ ਜਾ ਕੇ ਤੇ ਮੈਨੂੰ ਤਾਂ ਕ- ਘਰੇ ਢੀਕ ਗਈ ਬਈ, ਘਰੇ ਨਹੀਂ ਮੁੜ ਕੇ ਆਇਆ। ਮੈਂ ਤੇ ਭਰਾ ਨੂੰ ਕਿਹਾ ਫੋਨ ਲਾ ਕੇ ਪੁੱਛ ਲਾ, ਆਂਦਾ ਮੇਰੇ ਨਾਲ ਕਹਿੰਦਾ ਉਹਨੇ ਮਰਨਾ ਜਿੱਥੇ ਮਰਜ਼ੀ ਜਾਵੇ, ਕਹਿੰਦਾ ਮਰ ਜੂਗਾ ਨਸ਼ੇ ਕਰਕੇ।
ਕੀ ਕੀ ਕੰਮ ਕਰਦੇ ਸੀ ਇਹ?
ਇਹ ਭੱਠੇ ਤੇ ਬਈ ਡਰਾਈਵਰੀ ਕਰਦਾ ਸੀਗਾ। ਮੈਨੂੰ ਤਾਂ ਅੱਠ ਸਾਲ ਹੋ ਗਏ, ਮੇਰੇ ਦੋ ਜਵਾਕ ਆ।
ਕਿੰਨੇ ਜਵਾਕ ਹੈ? ਤੁਹਾਨੂੰ ਘਰੇ ਕੀ ਕਹਿ ਕੇ ਗਿਆ ਸੀਗਾ ਇਹ?
ਹੁਣ
ਘਰੇ ਕਹਿੰਦਾ ਮੈਂ ਕਾਲੇ ਕੋਲੇ ਜਾਣਾ, ਉਹਦੇ ਚਾਚੇ ਕੋਲੇ ਜਿਹੜਾ ਉੱਤੇ ਵਿੱਚ ਖੜਾ ਸੀ, ਭੱਠੇ ਤੇ ਜਾਣਾ ਕਹਿੰਦਾ ਮੈਂ, ਉਹਦੇ ਨਾਲ ਹੀ ਕੰਮ ਕਰਦਾ ਸੀ ਇਹ ਸ਼ੁਰੂ ਤੋਂ।
ਜਿੱਥੇ
ਤੁਹਾਡੇ ਤੁਹਾਡੇ ਪਰਿਵਾਰ ਦੇ ਉੱਪਰ ਤਾਂ ਆਰੋਪ ਇਸ ਗੱਲ ਦੇ ਲਾ ਰਹੇ ਨੇ ਤੁਹਾਡੇ ਸਹੁਰਾ ਪਰਿਵਾਰ ਕਿ
ਬਾਈ ਮੇਰੇ ਇੱਕ ਦੱਸ, ਮੇਰੇ ਦੋ ਜਵਾਕ ਆ, ਮੈਂ ਜਵਾਕ ਕਿਉਂ ਜੰਮਦੀ? ਜੇ ਮੈਂ ਮਾਰਨਾ ਹੁੰਦਾ ਸਾਡੇ ਪਹਿਲਾਂ ਹੀ ਮਾਰ ਦਿੰਦੇ। ਅੱਠ ਸਾਲ ਹੋ ਗਏ ਮੈਨੂੰ ਨਾਲ ਰਹਿੰਦੇ।
ਉਹ ਰਾਤ ਕੁੱਟਮਾਰ ਵੀ ਕੀਤੀ ਹੈ ਤੁਹਾਡਾ ਆਪਸ 'ਚ ਹੋਇਆ ਝਗੜਾ ਕੋਈ?
ਕੋਈ ਨਹੀਂ ਬਈ, ਕੋਈ ਲੜਾਈ ਨਹੀਂ ਹੋਈ ਸਾਡੇ ਨਾਲ।
ਜਿੱਥੇ
ਇਹਨੇ ਮੈਨੂੰ ਆਈ ਆਖਿਆ, ਕਹਿੰਦਾ ਮੇਰੀ ਮਾਂ ਪੁੱਠੇ ਲੱਛਣ ਕਰਦੀ ਫਿਰਦੀ ਆ। ਇਹਦੀ ਮਾਂ ਪਹਿਲਾਂ ਬੰਗੀ ਵਿਆਹੀ ਸੀ, ਉੱਥੋਂ ਇਹ ਤਿੰਨ ਭੈਣ ਭਰਾ ਸੀ। ਫਿਰ ਇਹਦੀ ਮਾਂ ਨੂੰ ਜਿਉਂਦੇ ਨੂੰ ਛੱਡ ਕੇ ਆ ਕੇ ਵਿਰਕੀ ਵਿਆਹ ਕਰਾ ਲਿਆ, ਵਿਰਕਾਂ ਦਾ ਇੱਕ ਮੁੰਡਾ। ਫਿਰ ਇਹਦੀ ਮਾਂ ਨੇ ਉੱਥੋਂ ਠੇਕੇਦਾਰ ਨਾਲ ਰਹਿਣ ਲੱਗ ਗਈ, ਕਿਸੇ ਨਾਲ ਰੋਟੀਆਂ ਪਕਾਉਣ ਜਾਂਦੀ ਸੀ। ਜਵਾਕ ਮੈਂ ਸਾਂਭਦੀ ਸੀ ਦੋਨੇ ਤੇ ਉਹ ਆਪਦੇ ਮੈਂ ਸਾਂਭੇ ਆ। ਫਿਰ ਉਹਨੂੰ ਛੱਡ ਕੇ ਠੇਕੇਦਾਰ ਨੂੰ, ਹੁਣ ਆਹ ਭਾਈ ਜਿਹੜਾ ਨਾਲ ਫਿਰਦਾ ਇਹਦੇ ਨਾਲ ਰਹਿਣ ਲੱਗ ਗਈ। ਚਾਰ ਪੰਜ ਤਾਂ ਹੀ ਹੋ ਗਏ ਤੇ ਬਾਕੀ ਅਣਗਿਣਤ ਪਤਾ ਨਹੀਂ ਕਿੰਨੇ ਕੁ ਬੰਦੇ ਕਰਦੀ ਫਿਰਦੀ ਆ।
ਨਹੀਂ, ਜਿੱਥੇ ਇਹਦੀ
ਤੇ ਇਹਦੀ ਭੈਣ ਇਹਦੀ ਭੈਣ ਪਹਿਲਾਂ ਪਹਿਲਾਂ ਵਿਆਹੀ ਸੀ ਜਿੱਥੇ ਪਹਿਲਾਂ ਵਿਆਹੀ ਸੀ ਇਹਦੀ ਭੈਣ ਜਿੱਥੇ, ਉਹਨੇ ਆਪਦਾ ਘਰ ਵਾਲੇ ਦੇ ਨ- ਨਾਲ ਹੀ ਸਾਹਮਣੇ ਆਪਦੇ ਦਿਓਰ ਨਾਲ ਰਹਿਣ ਲੱਗ ਗਈ। ਉਹਦਾ ਇੱਕ ਆਪਦੇ ਘਰ ਵਾਲੇ ਦਾ ਇੱਕ ਬੰ- ਮੁੰਡਾ ਸੀ। ਮੁੜ ਕੇ ਉਹਦੇ ਘਰ ਵਾਲੇ ਨੇ ਪੱਠੇ ਪਈ ਵਾਹਵਾ ਦੂਰ ਰਹਿੰਦਾ, ਕੋਟ ਭਾਈ ਰਹਿ ਜਾਂਦਾ ਤੇ ਉਹ ਉਸੇ ਰਾਹ ਜਾਂਦੇ ਹੁੰਦੇ ਕੱਸੀ ਉੱਤੋਂ ਦੀ।
ਹੂੰ ਹੂੰ
ਤੇ
ਤੇ ਹੁ- ਹੁਣ ਇੱਥੇ ਕੀ ਹੰਗਾਮਾ ਹੋ ਰਿਹਾ?
ਹੁਣ ਇਹ ਐਂ ਕਹਿੰਦੇ ਹਾਂ ਇਹਦੀ ਭੈਣ ਦੇ ਦੱਸਦੇ ਦੋਨੇ ਦੀ ਭੈਣ ਦਿਓਰ ਨਾਲ ਰਹਿਣ ਲੱਗੀ, ਫਿਰ ਉਹਦਾ ਜਵਾਕ ਇੱਕ ਜੰਮਿਆ। ਹੁਣ ਜਿਹਦੇ ਨਾਲ ਇਹਦੀ ਮਾਂ ਰਹਿੰਦੀ ਆ, ਹੁਣ ਆਪਦੇ ਉਹਨੇ ਉਹ ਦੋਨੇ ਮੁੰਡੇ ਉੱਥੇ ਛੱਡੇ ਤੇ ਆਪਦੇ ਹੁਣ ਜਿਹਦੇ ਨਾਲ ਇਹਦੀ ਮਾਂ ਰਹਿੰਦੀ ਆ, ਉਹਦੇ ਭਾਣਜੇ ਨਾਲ ਰਹਿੰਦੀ ਆ।
ਤੁਹਾਡੀ ਰਿਹਾਇਸ਼ ਕਿੱਥੇ ਹੈ?
ਅਸੀਂ ਵਿਰਕੀ ਰਹਿੰਦੇ ਬਈ, ਅਸੀਂ ਸੱਤ ਸਾਲਾਂ ਦਾ। ਮੇਰਾ ਪਿਓ ਕਮਾਈ ਕਰਕੇ, ਮੇਰੇ ਕਮ- ਪਿਓ ਕਮਾਈ ਕਰਕੇ ਨਾਲ ਤਾਂ ਮੇਰੇ ਜਵਾਕ ਪਾਲਦਾ, ਨਾਲੇ ਮੇਰੀ ਭੈਣ ਦੇ ਨਾਲ ਇਹਦਾ ਢਿੱਡ ਭਰਦਾ ਸੀ।
ਹੂੰ
ਇਹ ਨਸ਼ੇ ਕਰਕੇ ਚਾਰ ਸੌ ਦਿਹਾੜੀ ਤੋਂ ਵੀ ਤਿੰਨ ਸੌ ਦੇ ਨਸ਼ੇ ਕਰਦਾ ਸੀ। ਜਿੱਦੇ ਜਿੱਦੇ ਮਰਿਆ ਉਹਦੇ ਵੀ
ਨਸ਼ੇ ਵੀ ਕਰਦੇ ਸੀ?
ਬਹੁਤ ਨਸ਼ਾ ਕਰਦੇ ਸੀ।
ਵੀ ਸ਼ਰਾਬ ਤੇ ਠੰਡਾ ਉਵੇਂ ਹੀ ਪਿਆ ਸੀ ਕੋਲੇ, ਸ਼ਰਾਬ ਕੋਲੇ ਪਈ ਸੀ ਉੱਥੇ ਵੀ।
ਹੂੰ ਹੂੰ
ਤੇ ਨਸ਼ੇ ਬਹੁਤ ਕਰਦਾ ਸੀ ਬਈ। ਮੈਂ ਕੀ ਕਰਾਂ ਮੈਨੂੰ ਬਈ ਅਸੀਂ ਤਾਂ ਐਂ ਆਖਿਆ ਵੀ ਸਾਡੇ ਮੇਰੇ ਜਵਾਕ ਨਾ ਰੋਲਣ, ਮੇਰੀ ਬੇਨਤੀ ਹੈ ਬਈ।
ਹੁਣ ਪੋਸਟਮਾਰਟਮ ਦਿੱਕਤ ਆ।
ਇਹ ਤਾਂ ਆਪਦਾ ਇਹਨਾਂ ਨੇ ਤਾਂ ਨਿੱਤ ਨਵਾਂ ਬੰਦਾ ਕਰ ਲੈਣਾ, ਇਹਨਾਂ ਦਾ ਤਾਂ ਕੁਛ ਨਹੀਂ ਜਾਣਾ, ਜਵਾਕ ਮੇਰੇ ਰੋਲ ਜਾਣਗੇ ਪੂਰਾ ਪੂਰਾ।
ਹੋਰੀ ਗਿਆ ਸੀ ਮੁੰਡਾ ਪਹਿਲਾਂ, ਕੁੱਟ ਕੇ ਇਹਨਾਂ ਨੇ ਫੜਾਤਾ ਥਾਣੇ ਵਾਲੇ ਜਾਵੜੇ, ਬੱਲੂਆਂ ਨੇ ਥਾਣੇ ਵਾਲੇ ਚ ਫੜਾਤਾ। ਉੱਥੋਂ ਅਸੀਂ ਛੜਾ ਛੜਾ ਕੇ ਲੈ ਗਏ ਮੁੰਡੇ ਨੂੰ, ਦਸ ਵੀਹ ਦਿਨ ਹੋ ਗਏ, ਠੀਕ ਹੈ, ਛੜਾ ਕੇ ਲੈ ਗਏ।
ਤਿੰਨ ਵਾਰ ਛੁਡਾ, ਤਿੰਨ ਵਾਰ ਛੁਡਾਇਆ ਮੈਂ।
ਉਦੋਂ ਬਾਹਰ ਫਿਰ ਬਹੂ ਨੇ ਫੋਨ ਕੀਤਾ, ਬਹੂ ਬਹੂ ਨੇ ਫੋਨ ਕੀਤਾ ਵੀ ਆ ਜਾ ਤੂੰ। ਮੁੰਡੇ ਨੂੰ ਪੰਦਰਾਂ ਹਜ਼ਾਰ ਰੁਪਇਆ ਦੇ ਕੇ ਤੋਰਿਆ, ਠੀਕ ਹੈ। ਇਹਨਾਂ ਨੇ ਰਾਤ ਨੂੰ ਘਰੇ ਨਹੀਂ ਵੜਨ ਦਿੱਤਾ। ਇਹਨਾਂ ਨੇ ਮੁੰਡੇ ਨੂੰ ਕੁੱਟ ਕੇ ਮੁੜ ਕੇ ਇਹਨਾਂ ਨੇ ਆਪਣੇ ਮਾਰਿਆ,
ਇਹਨਾਂ ਨੇ ਮਾਰਿਆ ਉਹਨਾਂ ਨੂੰ, ਗੱਡੀ 'ਚ ਪਾਈ ਬੈਠੇ ਆ ਮੁਲਾਜ਼ਮ ਆਪਦੇ ਨਾਲ।
ਜਿਨ੍ਹਾਂ ਨੇ ਮਾਰਿਆ ਮੁਲਾਜ਼ਮ ਮੁਲਾਜ਼ਮ।
ਮੇਰਾ ਨਾਂ ਮੁੰਡਾ ਜੀ ਲੈਣ ਆਇਆ ਸੀ, ਬਹੂ ਨੂੰ ਫੋਨ ਕੀਤਾ ਮੈਨੂੰ ਲੈ ਜਾ ਕੇ, ਮੇਰਾ ਪੁੱਤ ਲੈਣ ਆ ਗਿਆ। ਪੰਦਰਾਂ ਹਜ਼ਾਰ ਰੁਪਇਆ ਦਿੱਤਾ ਮੇਰੇ ਪੁੱਤ ਨੂੰ। ਮੈਂ ਕਿਹਾ ਲੈ ਜਾ ਕੇ ਜਾਵੜਾ ਪੁੱਤ, ਮੈਂ ਕਿਹਾ ਜਾ ਜਾ ਕੇ ਦੋ ਦੋ ਮੁੰਡੇ ਬਹੂ ਕੋਲੇ। ਮੇਰਾ ਮੁੰਡਾ ਆਇਆ ਤੇ ਬਹੂ ਨੇ ਫੋਨ ਕੀਤਾ, ਬਹੂ ਦਾ ਇੱਥੇ ਤੇ ਤੇਰਾ ਮੁੰਡਾ ਕੀ ਲੈਣਾ? ਮੈਂ ਕਿਹਾ ਤੈਨੂੰ ਲੈਣ ਆਇਆ, ਕੋਈ ਨੀ ਪੁੱਤ, ਰੌਲਾ ਨਾ ਪਾ। ਮੈਨੂੰ ਕਹਿੰਦਾ ਅੱਜ ਤੇਰਾ ਪੁੱਤ ਕਹਿੰਦੀ ਸੁੱਕਾ ਨੀ ਜਾਂਦਾ ਜੇ ਆ ਗਿਆ ਤਾਂ। ਕਹਿੰਦੀ ਇੱਥੋਂ ਇਹ ਗੱਲ ਕਹੀ ਮੇਰੀ ਨੂੰਹ ਨੇ ਮੈਨੂੰ ਫੋਨ ਤੇ।
ਫੋਨ ਤੇ ਆਖਿਆ ਜੀ ਨੇ। ਕੀ ਨਾਮ ਹੈ ਤੁਹਾਡੇ ਮੁੰਡੇ ਦਾ? ਕੀ ਕਿੰਨ- ਕਿੰਨੀ ਕਿੰਨੀ ਉਮਰ ਸੀਗੀ?
ਮੇਰਾ ਨਾਂ ਲਵਪ੍ਰੀਤ ਆ। ਵੀਹ ਬਾਈ ਸਾਲਾਂ ਦਾ ਮਸਾਂ ਹੋਇਆ ਸੀਗਾ, ਜਮੇ ਛੋਟਾ ਹੀ ਮੁੰਡਾ, ਜਮੇ ਆਪਦੀ ਮਰਜ਼ੀ ਨਾਲ ਇਹਨਾਂ ਨੂੰ ਲੈ- ਲੈਣ ਆਇਆ ਸੀ ਆਪਦੀ ਬਹੂ ਨੂੰ।
ਕੀ ਕਾਰਨ ਜੀ ਉਹਦਾ ਮਾਰ ਮਾਰ
ਇਹਨਾਂ ਨੇ ਰਾਤ ਨੂੰ ਕੁੱਟਮਾਰ ਕੀਤੀ ਮੇਰੇ ਪੁੱਤ ਨੂੰ। ਇੱਥੇ ਇਹਨਾਂ ਨੇ ਆਪ ਸਾਰਾ ਕੁਝ ਕਰਤਾ, ਮੈਨੂੰ ਪਤਾ ਨੀ ਲੱਗਿਆ।
ਕੱਲ ਅਸੀਂ ਆਖਿਆ ਸੀ ਮਲਾਇਆ ਕਰਨਾ
ਇਹਨਾਂ ਨੇ ਮੁਲਾਜ਼ਾ ਕਰਤਾ, ਆਪ ਸਾਰਾ ਸਾਈਨ ਕਰਤੇ, ਆਪ ਮੇਰੇ ਪੁੱਤ ਦਾ ਮੁਲਾਜ਼ਾ ਕਰਾਤਾ, ਆਪ ਮੈਨੂੰ ਲੈ ਕੇ ਜਾਂਦੀ।
ਬਿਨਾਂ ਪੁੱਛੇ ਲਈ ਜਾਂਦੇ ਆ।
ਮੈਂ ਮੌਕੇ ਤੇ ਆ ਗਈ ਇੱਥੇ, ਮੌਕੇ ਤੇ ਮੈਂ ਆ ਗਈ, ਮੈਂ ਪਹੁੰਚ ਗਈ, ਮੈਂ ਰੋਕ ਗੱਡੀ ਰੋਕੀ ਹੈ, ਮੈਂ ਗੱਡੀ ਰੋਕੀ ਜਿੱਥੇ ਆ ਕੇ ਮੇਰੇ ਮੁੰਡੇ ਨੂੰ ਹੁਣ ਵੀ ਕੱਢ ਕੇ ਚੋਰ ਕੋ ਮੈਂ ਤੇ ਚੋਰ ਕੋ ਲੈ ਕੇ ਜਾਂਦੇ ਸੀ ਮੇਰੇ ਪੁੱਤ ਨੂੰ ਇਹ, ਮੈਨੂੰ ਪਤਾ।
ਨਹੀਂ ਰੋਕੀ ਜਾ ਕੇ ਇੱਥੇ। ਬਿਨਾਂ ਪੁੱਛੇ ਤਾਂ ਇੱਥੇ ਲਈ ਜਾਂਦੇ।
ਹਾਂ, ਹੁਣ ਸੰਸਕਾਰ।
ਅਸੀਂ ਤਾਂ ਪੁੱਛਿਆ ਨਹੀਂਗਾ।
ਨਹੀਂ, ਪੁਲਿਸ ਕਾਰਵਾਈ ਨਹੀਂ ਕਰ ਰਹੀ?
ਹਾਂ ਜੀ, ਮੈਂ- ਮੇਰੀ ਸੁਣਾਈ ਨਹੀਂ ਹੁੰਦੀ ਜੀ, ਮੇਰੀ ਸੁਣਾਈ ਨਹੀਂ ਹੋਈ ਜੀ।
ਨਹੀਂ ਜੀ, ਕੋਈ ਕਾਰਵਾਈ ਕੋਈ ਵੀ ਨਹੀਂ। ਕੱਲ ਜੀ ਕੌਣ ਲੈ ਕੇ ਚੱਲਿਆ ਹੁਣ ਤੁਹਾਡੇ ਮੁੰਡੇ ਨੂੰ? ਪੁਲਿਸ ਵਾਲੇ ਜਾਂਦੇ ਬਹੁ ਸਹੁਰੇ
ਸਹੁਰੇ ਮੁੰਡੇ ਮੁੰਡੇ ਸੱਸ ਮੁੰਡੇ ਸੱਸ ਸਹੁਰਾ ਜਿਹਨਾਂ ਨੇ ਮਾਰੇ ਸੀ, ਉਹ ਗੱਡੀ ਦੇ ਵਿੱਚ ਬੈਠੇ ਟਾਈਮ ਉਹ ਲੈ ਕੇ ਜਾਂਦੇ ਮੇਰੇ ਪੁੱਤ ਨੂੰ।
ਉਹ ਲੈ ਜਾਂਦੇ ਆ, ਉਹ ਲੈ ਕੇ ਜਾਂਦੇ।
ਮੇਰੀ ਪੁਲਿਸ ਮੇਰੀ ਸੁਣਾਈ ਨਹੀਂ ਕਰਦੀ ਇਸ ਗੱਲ ਦੀ।
ਸਰਪੰਚ ਵੀ ਨਾਲ ਰਲਿਆ ਹੋਇਆ।
ਸਰਪੰਚ ਰਲਿਆ ਹੋਇਆ, ਪੈਸੇ ਪੂਸੇ ਦੇ ਕੇ ਕੰਮ ਕਰਾਈ ਜਾਂਦਾ ਸਰਪੰਚ। ਮੇਰੀ ਸੁਣਾਈ ਨਹੀਂ ਹੁੰਦੀ ਇਸ ਗੱਲ ਦੀ।
ਮੇਰਾ ਨਾਂ ਊਸ਼ਾ ਹੈ ਬਾਈ।
ਹੂੰ, ਕੀ ਹੋਇਆ?
ਅਸੀਂ ਤੂੜੀ ਲੈਣ ਗਏ ਸੀ ਤਿੰਨੇ, ਮੇਰਾ ਛੋਟਾ ਮੁੰਡਾ ਤੇ ਵੱਡੀ ਕੁੜੀ ਤੇ ਮੈਂ।
ਹੂੰ।
ਤਿੰਨ ਸਾਢੇ ਤਿੰਨ ਦਾ ਟਾਈਮ ਸੀ ਜਦੋਂ ਅਸੀਂ ਤੂੜੀ ਲੈਣ ਗਏ ਆ, ਤੇ ਸਾਡੇ ਆਉਂਦਿਆਂ ਨੂੰ ਸਾਡੇ ਬਾਰ ਦੇ ਵਿੱਚ ਬੈਠਾ ਸੀ, ਕੋਲੇ ਕਾਲਾ ਬੈਗ ਤੇ ਛੋਟਾ ਜਿਹਾ ਝੋਲਾ ਸੀ ਇਹਦੇ ਕੋਲ। ਬਾਰ ਦੇ ਵਿੱਚ ਮੇਰੀ ਕੁੜੀ ਦੇ ਆਹਮਣੋ ਸਾਹਮਣੇ ਹੋਏ ਬੈਠੇ ਆ ਦੋਨੇ, ਤੇ ਮੈਂ ਦੂਰੋਂ ਦੇਖ ਕੇ ਹੱਸ ਕੇ ਮੈਂ ਕਿਹਾ ਸ਼ੁਕਰ ਆ, ਮੈਂ ਕਿਹਾ ਦੋਨੇ ਇਕੱਠੇ ਬੈਠੇ ਆ, ਮੈਂ ਕਿਹਾ ਤੇ ਮੈਨੂੰ ਲੱਗਦੀ ਆ ਗਿਆ ਹੋਣਾ ਇਹ ਇੱਥੇ। ਬਾਅਦ ਮੇ ਇਹ ਕਹਿੰਦੀ ਆ, ਕਹਿੰਦੀ ਕਿ ਮੰਮੀ ਕਿ ਤੁਸੀਂ ਤੂੜੀ ਲਾ ਲਓ, ਕਹਿੰਦੀ ਉਹ ਕੁੜੀ ਮੈਨੂੰ ਮੇਰੀ ਵੱਡੀ ਕਹਿੰਦੀ ਕਹਿੰਦੀ ਤੂੜੀ ਲਾ ਲਓ ਫਿਰ ਚਾਹ ਬਣਾਉਣੇ ਆ, ਕਹਿੰਦੀ ਗੋਲੂ ਆਇਆ। ਮੈਂ ਕਿਹਾ ਹਾਂ, ਮੈਨੂੰ ਦਿਸ ਗਿਆ ਕੰਜਰ ਨੇ, ਮੈਂ ਕਿਹਾ ਮੈਨੂੰ ਤਾਂ ਬੁਲਾਇਆ ਹੀ ਨਹੀਂਗਾ। ਤੇ ਬੈਠਾ ਤੇ ਹੱਸ ਕੇ ਜੇ ਤੇ ਸ਼ੰਮੂ ਨੂੰ ਆਂਦਾ ਕਿ ਸ਼ੰਮੂ ਕਿ ਚਾਹ ਨਹੀਂ ਮੈਂ ਪੀਂਦਾ ਤੇ ਮੈਂ ਜਾਣਾ ਭੱਠੇ ਤੇ, ਆਂਦਾ ਮੈਂ ਲੇਟ ਹੋ ਜਾਊਂਗਾ, ਕਿ ਮੈਂ ਚਾਚੇ ਕੋਲੇ ਜਾਣਾ, ਕਹਿੰਦਾ ਪਤਾ ਕਰਕੇ ਆਉਣਾ ਕੰਮ ਦਾ, ਤੇ ਆਪਾਂ ਇਕੱਠੇ ਰਹਿਣ ਲੱਗ ਜਾਂਗੇ। ਤੇ ਮੰਮੀ ਤਾਂ ਆਂਦਾ ਚਾਰ ਪੰਜ ਬੰਦੇ ਰਾਤ ਨੂੰ ਬਾੜ ਲੈਂਦੀ ਹੈ ਕਹਿੰਦਾ, ਤੇ ਕਰਨਾ ਵੀ ਆਂਦਾ ਕੇਰਾਂ ਤਾਂ ਕੱਢਤਾ ਸੀ ਉਹਨੇ, ਨਿਕਲ ਗਿਆ ਸੀ ਲੜ ਕੇ। ਤੇ ਆਂਦਾ ਮੈਨੂੰ ਕਹਿ ਦਿੰਦੀ ਹੈ ਮੈਂ ਪੈਸੇ ਲਿਆਉਂਗੀ, ਤੈਨੂੰ ਪੈਸੇ ਦੇ ਕੇ ਤੇਰਾ ਘਰ ਵਸਾਉਂਗੀ। ਤੇ ਕਹਿੰਦੀ ਹੈ ਕਿ ਮੁੜ ਕੇ ਉਹਨੂੰ ਜਦੋਂ ਕਰਨਾ ਤਾਂ ਕਹਿੰਦਾ ਰਾਤ ਨੂੰ ਆ ਜਾਂਦਾ ਤੇ ਪੰਜ ਚਾਰ ਬੰਦੇ ਨਾਲ ਹੋਰ ਲੈ ਆਉਂਦਾ। ਤੇ ਬਾਅਦ ਮੇ ਆਂਦਾ ਜਦੋਂ ਚਾਰ ਪੰਜ ਬੰਦੇ ਉਹ ਤਾਂ ਲੈ ਜਾਂਦਾ ਸੁਬਾਹ ਨੂੰ, ਤੇ ਦਿਨੇ ਕਹਿੰਦਾ ਹੋਰ ਬੰਦੇ ਲਿਆਉਂਦੀ। ਕਹਿੰਦਾ ਮੈਨੂੰ ਤਾਂ ਇਹਨਾਂ ਨੇ ਮਾਰ ਘੱਤਿਆ, ਕਹਿੰਦਾ ਮੈਂ ਦੋ ਮਹੀਨੇ ਕਹਿੰਦਾ ਰੋ ਰੋ ਕੇ ਆਂਦਾ ਰੋ ਰੋ ਕੇ ਰਾਤਾਂ ਦਿਨ ਕੱਢਦਾ, ਕਹਿੰਦਾ ਤੇ ਮੈਥੋਂ ਹੋ ਗਈ ਗਲਤੀ, ਕਹਿੰਦਾ ਵੀ ਮੈਂ ਜਿਹੜਾ ਤੈਨੂੰ ਦੋ ਮਹੀਨੇ ਹੋ ਗਏ ਮੈਂ ਤੇਰੇ ਤੋਂ ਪਾਸੇ ਹੋ ਗਿਆ, ਬੱਚਿਆਂ ਤੋਂ ਪਾਸੇ ਹੋ ਗਿਆ।
ਹੁਣ ਤੁਸੀਂ
ਜਿਹੜੇ ਜੀ
ਬਈ ਫਿਰ ਉਹ ਲੈ ਜਾਣਾ ਸੀ ਲੇਕਿਨ
ਉਹ ਉਹਨਾਂ ਨੇ ਉਹ ਆਏ ਨਹੀਂ। ਅਸੀਂ ਤਾਂ ਉਹਨਾਂ ਨੂੰ ਕਹਿੰਦੇ ਖੁਸ਼ੀ ਮਾਮਲੇ ਲੈ ਜਾਣ, ਸਾਡੇ ਨਾਲ ਸਮੱਸਿਆ ਨਾ ਲੈ ਜਾਣ।
ਹੂੰ।
ਉਹ ਸਾਨੂੰ ਕਹਿੰਦੇ ਆ ਇਹਨਾਂ ਨੂੰ ਮੁਲਾਜ਼ਮਾਂ ਨੂੰ
ਉਹ ਕਹਿੰਦੇ ਸਾਨੂੰ ਤਾਂ ਪੁੱਛਿਆ ਹੀ ਨਹੀਂਗਾ।
ਇਹ ਆਪਦੇ ਘਰੋਂ ਕਿੰਨੇ ਟਾਈਮ ਤੋਂ ਛੱਡ ਕੇ ਤੁਹਾਡੇ ਨਾਲ ਰਹਿੰਦਾ ਸੀ?
ਪੁੱਛਿਆ ਕਿਉਂ ਨਹੀਂ ਜੀ? ਕੱਲ ਸਾਰੇ ਜੀ ਇਹ ਸੱਤ ਸਾਲਾਂ ਦਾ ਹੀ ਸਾਡੇ ਕੋਲ ਰਹਿੰਦਾ, ਛੋਟਾ ਜਿਹਾ ਬਚਪਨ ਤੋਂ ਹੀ, ਜਾਣੀ ਕਿ ਲਵ ਮੈਰਿਜ ਹੋਈ ਸੀ ਇਹਨਾਂ ਦੀ ਬੱਚਿਆਂ ਦੀ।
ਕਿੰਨੇ ਟਾਈਮ ਤੋਂ ਛੱਡ? ਅੱਛਾ।
ਮੈਂ ਕੁੜੀ ਗੋਦ ਦਿੱਤੀ ਹੋਈ ਸੀ ਮਲੋਟ, ਤੇ ਇਹਨਾਂ ਦੀ ਹੋਈ ਸੀ ਲਵ ਮੈਰਿਜ, ਉਹਨੇ ਇਹਨਾਂ ਦੀ ਸ਼ਾਦੀ ਵੀ ਕਰਾਈ ਹੈ ਆਪਣੇ ਗਿੱਦੜਬਾਹਾ ਦੇ ਵਿੱਚ, ਆਨੰਦ ਹੋਏ ਆ ਗੁਰਦੁਆਰੇ ਦੇ ਵਿੱਚ।
ਅੱਛਾ। ਹੂੰ। ਹੂੰ।
ਤੇ ਇਹਨਾਂ ਦੇ ਜਦੋਂ ਆਨੰਦ ਹੋਏ ਆ, ਇਹਨੂੰ ਬੱਚਾ ਹੋਣ ਵਾਲਾ ਸੀ ਕੁੜੀ ਨੂੰ ਤਿੰਨ ਮਹੀਨੇ, ਉਹਨੇ ਆਨੰਦ ਦੇ ਤੇ ਕਹਿੰਦੀ ਵੀ ਬੱਚਾ ਹੋਣ ਵਾਲਾ, ਚੱਲ ਆਨੰਦ ਦੇ ਦਿੰਨੇ ਆ।
ਇਹਨਾਂ ਮੁੰਡੇ ਦੇ ਪਰਿਵਾਰ ਵੱਲੋਂ ਹੋਇਆ ਸੀ ਰਾਜੀਨਾਮਾ ਵਗੈਰਾ?
ਹਾਂ, ਅਸੀਂ ਹੈ ਨਹੀਂ ਸੀਗੇ ਨਾਲ ਨੰਦਾ ਤੇ, ਸਾਥੋਂ ਚੋਰੀਓਂ ਵਿਆਹ ਕੀਤਾ ਇਹਨਾਂ ਨੇ, ਵੀ ਇਹਨਾਂ ਨੂੰ ਪਤਾ ਨਾ ਲੱਗ ਜੇ, ਇਹਨਾਂ ਨੇ ਚੋਰੀਓਂ ਚੋਰੀਓਂ ਹੀ ਵਿਆਹ ਕੀਤਾ ਇਹਦਾ ਕੁੜੀ ਦਾ ਮੇਰੀ ਦਾ।
ਹਾਂ। ਅੱਛਾ। ਹੂੰ।
ਬਾਈ ਉਹ ਕਹਿੰਦੇ ਪਹਿਲਾਂ ਇਹਨਾਂ ਤੇ ਕੇਸ ਪਾਓ ਸਾਰੇ ਟੱਬਰ ਦੇ ਉੱਤੇ, ਕਹਿੰਦੇ ਇਹਨਾਂ ਨੂੰ ਅੰਦਰ ਕਰੋ, ਜੇਲ੍ਹ ਹੋਵੇ ਇਹਨਾਂ ਨੂੰ ਤੇ ਬਾਅਦ ਮੈਂ ਕਰਾਵਾਂਗੇ।
ਹੂੰ।
ਉਹ ਅਸੀਂ ਹੁਣ
ਅਸਲ ਅਸਲ ਅਧਿਕਾਰ ਬੱਚੇ ਦਾ ਤਾਂ ਮਾਂ ਦੇ- ਅਹ ਪਿਓ ਦੇ ਉੱਤੇ ਹੁੰਦਾਗਾ।
ਬਈ ਫਿਰ ਲੈ ਜਾਣ, ਸਹਿਮਤੀ ਨਾਲ ਲੈ ਜਾਣ।
ਤੁਸੀਂ ਜਿਵੇਂ ਆਪਾਂ ਇੱਕ ਤੁਹਾਡਾ ਸਹੁਰਾ ਪਰਿਵਾਰ ਹੈ, ਇੱਕ ਰਿਸ਼ਤਾ ਹੈ ਤੁਹਾਡਾ, ਪਰ ਲੇਕਿਨ ਪ੍ਰਾਇੋਰਟੀ ਤਾਂ ਉਹਨਾਂ ਦੇ ਮਾਪਿਆਂ ਨੂੰ ਹੈਗੀ ਆ।
ਹਾਂਜੀ
ਉਹਨਾਂ ਨੂੰ ਪੁੱਛਿਆ ਕਿਉਂ ਨਹੀਂ ਗਿਆ ਹੈਗਾ?
ਇਹਨਾਂ ਨੇ ਕਦੇ
ਅਸੀਂ ਪੁੱਛਿਆ ਸੀਗਾ, ਉਹ ਕਹਿੰਦੇ ਉਹ ਸਾਡੇ ਕੋਲ ਆਏ ਹੀ ਨੀ ਗੇ।
ਇਹਨਾਂ ਨੇ ਬਈ ਸਾਈਨ
ਇਹਨਾਂ ਨੇ ਸਾਈਨ ਨਹੀਂ ਕੀਤੇ। ਰਾਤ ਅਸੀਂ ਅੱਠ ਨੌ ਵਜੇ ਗਏ ਆ ਅਸੀਂ ਚੌਂਕੀ ਦੇ ਵਿੱਚੋਂ। ਇਹ ਕਹਿੰਦੇ ਪਹਿਲਾਂ ਪਰਚਾ ਕੱਟੋ, ਅਸੀਂ ਫੇਰ ਦੇਵਾਂਗੇ, ਆਂਦੇ ਕਿ ਸਾਈਨ ਅਸੀਂ ਫੇਰ ਕਰਾਂਗੇ।
ਠੀਕ ਹੈ ਬਸ।
ਇਹ ਕੁਲਦੀਪ ਸਿੰਘ ਉਰਫ ਗੋਲੂ ਨੇ ਵਿਰਕ ਕਲਾਂ ਤੋਂ ਦਿੱਤਾ ਸੀ ਤੇ ਉਹਦੇ ਸਬੰਧ 'ਚ ਉਹਦੀ ਵਾਈਫ ਦੇ ਬਿਆਨਾਂ 'ਤੇ ਕਾਰਵਾਈ ਕੀਤੀ ਜਾ ਰਹੀ ਆ ਤੇ ਉਹਦੇ ਨਾਲ ਅੱਠ ਸਾਲ ਹੋ ਗਏ ਵਿਆਹ ਹੋਏ ਨੂੰ ਤੇ ਦੋ ਬੱਚੇ ਆ, ਇੱਕ ਛੇ ਸਾਲ ਦਾ ਬੇਟਾ, ਇੱਕ ਪੰਜ ਸਾਲ ਦਾ ਬੇਟਾ, ਤੇ ਉਹਨਾਂ ਦੇ ਬਿਆਨਾਂ 'ਤੇ ਕਾਰਵਾਈ ਕੀਤੀ ਜਾ ਰਹੀ ਹੈ।
ਹਾਂ ਸਰ, ਇਹ ਹੰਗਾਮੇ ਦਾ ਕਾਰਨ ਕੀ ਦੇਖ ਰਹੇ ਹੋ ਤੁਸੀਂ ਕਿ ਵੀ?
ਨਹੀਂ ਜੀ, ਕੋਈ ਐਲੀਗੇਸ਼ਨ ਨਹੀਂ ਜੀ। ਇਹ ਲੜਕਾ ਇੱਥੇ ਹੀ ਰਹਿ ਰਿਹਾ ਸੀ ਪਿਛਲੇ ਵੀਹ ਸਾਲਾਂ ਤੋਂ, ਵਿਰਕ ਕਲਾਂ ਪਿੰਡ ਹੀ ਰਹਿ ਰਿਹਾ ਸੀ। ਆਪਦੀ ਪਹਿਲਾਂ ਉਹਦੇ ਪਿਓ ਨਾਲ ਰਹਿੰਦਾ ਸੀ, ਉਸ ਤੋਂ ਬਾਅਦ ਉਹਦੀ ਘਰ ਵਾਲੀ ਨਾਲ ਰਹਿ ਰਿਹਾ ਪਿਛਲੇ ਅੱਠ ਦਸ ਸਾਲਾਂ ਤੋਂ।
ਹੂੰ।
ਇਹਨਾਂ ਦੇ ਪਰਿਵਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਨਹੀਂ, ਫਿਰ ਇਹ ਪਰਿਵਾਰ ਦੇ ਜਿਹੜੇ ਬਿਆਨ ਨੇ, ਇਹ ਕਹਿ ਰਹੇ ਨੇ ਕਿ ਪੁਲਿਸ ਨੇ ਉਹਨਾਂ ਨੂੰ ਪੁੱਛਿਆ ਨਹੀਂ, ਨਾ ਹੀ ਲਾਉਣ ਵੇਲੇ ਤੇ ਨਾ।
ਅਸੀਂ ਇਹਨਾਂ ਦੇ ਬਿਆਨ ਲਿਖਣ ਨੂੰ ਤਿਆਰ ਹਾਂ ਜੀ। ਇਹਨਾਂ ਦੇ ਬਿਆਨ ਨੂੰ ਆਖਿਆ ਵੀ ਦਿਖਾਓ ਜੋ ਜੋ ਬਿਆਨ ਲਿਖਾ ਰਹੇ ਹੋ। ਤੇ ਇਹਨਾਂ ਦੀ ਮਾਂ ਇਹਨਾਂ ਤੋਂ ਇਹਨੂੰ ਛੱਡ ਕੇ ਕਰੀਬਨ ਪੰਦਰਾਂ ਸਾਲ ਪਹਿਲਾਂ ਚਲੀ ਗਈ ਸੀ ਇੱਥੋਂ, ਤੇ ਕੱਲ੍ਹ ਇਹਨੇ ਮਾਤਾ ਆਈ ਹੈ ਕਰਕੇ, ਤੇ ਇਹ ਬੇਟਾ ਇਹਨਾਂ ਕੋਲੇ ਪਿਛਲੇ ਡੇਢ ਕੁ ਮਹੀਨਾ ਮਾਤਾ ਕੋਲ ਲਾ ਕੇ ਆਇਆ, ਹੁਣ ਆਪਣੇ ਘਰ ਵਾਲੀ ਕੋਲ ਰਹਿ ਰਿਹਾ ਸੀ।
ਠੀਕ ਹੈ, ਹੁਣ ਤੁਸੀਂ ਕੀ ਕਾਰਵਾਈ ਕਰ ਰਹੇ ਹੋ?
ਪਰਿਵਾਰ ਨੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਰਹੇ ਹਾਂ ਫਿਲਹਾਲ।
ਨਾ ਸ਼ਿੰਦਰਪਾਲ ਹੈ ਜੀ।
ਹੂੰ, ਕੀ ਹੋਇਆ ਸੀ?
ਮੈਨੂੰ ਜਾਣ ਲੱਗਿਆ ਮੁੰਡਾ ਮਿਲ ਕੇ ਗਿਆ, ਮੈਂ ਬਾਹਰ 'ਚ ਖੜੀ ਹਾਂ। ਕਹਿ- ਮੈਂ ਕਿਹਾ ਕਿਵੇਂ ਹੈ ਗੋਲੂ? ਕਹਿੰਦਾ ਠੀਕ ਆ ਮਾਮੀ। ਮੈਂ ਕਿਹਾ ਕਦੋਂ ਆਇਆ? ਕਹਿੰਦਾ ਮਾਮੀ ਮੈਂ ਹੁਣ ਆਇਆ ਸੀ। ਮੈਂ ਕਿਹਾ ਫੇਰ? ਕਹਿੰਦਾ ਮਾਮੀ ਮੈਨੂੰ ਇਹਨਾਂ ਨੇ ਘਰੇ ਨਹੀਂ ਵੜਨ ਦਿੱਤਾ, ਮੇਰਾ ਸਮਾਨ ਚਲਾ ਕੇ ਮਾਰਿਆ, ਸਰਪੰਚ ਕੋਲ ਜਾਂਦੇ ਗਏ। ਮੈਂ ਮੁੜ ਕੇ ਕਿਹਾ ਆ ਜਾ ਸਰਪੰਚ ਕੋਲ, ਤੇਰੇ ਨਾਲ ਮੈਂ ਚੱਲਦੀ ਆਂ। ਕਹਿੰਦਾ ਮਾਮੀ ਮੈਂ ਮੁੜ ਕੇ ਆਉਣਾ, ਮੈਂ ਆ ਕੇ ਗੱਲ ਕਰਦਾ। ਕਹਿੰਦਾ ਇੰਨੀ ਗੱਲ ਕਹਿ ਕੇ ਮੁੰਡਾ ਮੇਰੇ ਕੋਲੋਂ ਵਗ ਗਿਆ। ਕੁਛ ਮੁੰਡੇ ਦੇ ਕੋਲੇ ਨਹੀਂ ਸੀ, ਖਾਲੀ ਹੱਥ ਮੁੰਡਾ ਚਲਾ ਜਾਂਦਾ।
ਘਰੇ ਨਹੀਂ ਜੀ ਵੜਨ ਦਿੱਤਾ ਜੀ ਉਹਨੂੰ।
ਘਰੇ ਉਹਨੂੰ ਜਾਣ ਨਹੀਂ ਦਿੱਤਾ।
ਠੀਕ ਹੈ।
ਮੈਂ ਤਾਂ ਨਿਰਮਲ ਸਿੰਘ ਮੇਰਾ ਨਾਂ ਜੀ, ਕੁੜੀ ਦਾ ਡੈਡੀ ਐ ਮੈਂ ਜੀ, ਇਹ ਮੁੰਡੇ ਦਾ ਸਹੁਰਾ ਜੀ। ਇਹ ਮੁੰਡਾ ਇਹ ਪੂਰਾ ਮਾਮਲਾ ਇਹ ਹੈ ਨਾ ਜੀ, ਇਹ ਰਹਿੰਦਾ ਸੀ ਆਪਦੀ ਮਾਂ ਕੋਲੇ, ਤਿੰਨ ਢਾਈ ਮਹੀਨੇ ਹੋ ਗਏ।
ਪੂਰਾ ਮਾਮਲਾ ਕੀ ਹੋਇਆ?
ਉਹ ਇਹਨਾਂ ਦੀ ਵਜ੍ਹਾ ਨਾਲ ਹੀ ਉਹ ਆਂਦਾ ਮੇਰੀ ਮਾਂ ਬੰਦੇ ਕਰਦੀ ਫਿਰਦੀ ਹੈ, ਕਹਿੰਦਾ ਜੀ ਨਜਾਇਜ਼, ਕਹਿੰਦਾ ਮੈਂ ਮੂੰਹ ਦਿਖਾਉਣ ਜੋਗਰਾ ਨਹੀਂ ਰਹਿ ਗਿਆ ਜੀ। ਆਹ ਗੱਲ ਹੋਈ ਹੈ ਜੀ, ਕਹਿੰਦਾ ਮੈਂ ਮੂੰਹ ਦਿਖਾਉਣ ਜੋਗਰਾ ਨਹੀਂ ਰਹਿ ਗਿਆ ਬਾਹਰ ਜੀ।
ਇਹ ਪੂਰਾ ਮਾਮਲਾ ਕਦੋਂ ਹੋਇਆ, ਕਿਹੜੇ ਪਿੰਡ ਹੋਇਆ ਹੈਗਾ ਜੀ?
ਇਹ ਵਿਰਕ ਕਲਾਂ ਹੋਇਆ ਜੀ, ਕੱਲ ਹੋਇਆ ਜੀ ਇਹ। ਹਾਂ ਜੀ, ਪੁਲਿਸ ਆ ਗਈ, ਪਿੰਡ ਦੀ ਪੰਚਾਇਤ ਆਈ, ਇਹ ਸਾਡੇ ਨਾਲ ਹੈ ਪਿੰਡ ਦੀ ਪੰਚਾਇਤ।
ਘਰ ਵਾਲੀ ਨੂੰ ਬੁਲਾ ਕੇ ਉਹਨਾਂ ਨੇ ਕੋਲੇ ਫੇਰ
ਪਿੰਡ ਦੀ ਪੰਚਾਇਤ ਨੇ ਇਹਦਾ ਮੁਲਾਜ਼ਾ ਨਹੀਂ ਕਰਨ ਦਿੰਦੇ ਜੀ, ਇਹ ਕਹਿੰਦੇ ਤੁਹਾਡੇ ਤੇ ਕੇਸ ਪਾਉਣਾ। ਦੱਸੋ ਗਰੀਬ ਬੰਦਾ ਜੀ, ਦੋ ਬੱਚੇ ਇਹਦੇ ਕੁੜੀ ਦੇ ਜੀ, ਤੇ ਆਹ ਕੁੜੀ ਹੈ ਮੇਰੀ ਬੈਠੀ, ਵੇਖ ਲਓ ਹੁਣ ਤੁਸੀਂ।
ਪਹਿਲਾਂ ਕਹਿੰਦੇ ਕੇਸ ਪਾਓ ਫੇਰ ਮੁਲਾਜ਼ਾ ਕਰਾਂਗੇ। ਦੋ ਬੱਚੇ ਆ ਇਹਦੇ।
ਦੋਨੋਂ ਬੱਚੇ ਕਿੰਨੇ ਸਾਲ ਦੇ ਆ?
ਇੱਕ ਅੱਠ ਸਾਲ ਦਾ ਜੀ, ਇੱਕ ਇੱਕ ਪੰਜ ਸਾਲ ਦਾ ਜੀ।
ਨਾ ਨਾ, ਇੱਕ ਇੱਕ ਪੰਜ ਸਾਲ, ਇੱਕ ਛੇ ਸਾਲ ਦਾ, ਇੱਕ ਚਾਰ ਸਾਲ ਦਾ, ਇੱਕ ਛੇ ਪੰਜਵਾਂ ਲੱਗਿਆ, ਇੱਕ ਨੂੰ ਛੇਵਾਂ ਲੱਗਿਆ।
ਮੁੰਡਾ ਮਾਰਿਆ ਮੇਰਾ ਇਹਨਾਂ ਨੇ।
ਪਰਸੋਂ ਦੋ ਦਿਨ ਹੋ ਗਏ ਮੁੰਡਾ ਮਾਰੇ ਨੂੰ ਜੀ।
ਮੈਂ ਦੋ ਦਿਨ ਹੋ ਗਏ ਮੇਰਾ ਮੁੰਡਾ ਮੈਨੂੰ, ਮੈਂ ਮੈਂ ਕੋਲ ਮੈਨੂੰ ਪੁੱਛੇ ਮੇਰਾ ਕਿਤੇ ਸਾਈਨ ਨਹੀਂ ਹੋਏਗਾ, ਕਿਤੇ ਮੇਰਾ ਕੁਛ ਨਹੀਂ ਹੋਏਗਾ।
ਇਹਨਾਂ ਨੇ ਪੈਸਾ ਲੈ ਕੇ ਤੇ ਲਾ ਜਾ ਰਹੇ ਆ।
ਇਹ ਪੈਸੇ ਖਾਦੇ ਪੁਲਿਸ ਵਾਲਿਆਂ ਨੇ, ਮੇਰੇ ਕੋਲ ਪੈਸੇ ਹੈ ਨਹੀਂ ਸੀ ਇਸ ਟਾਈਮ। ਮੁੰਡੇ ਦੇ ਸਹੁਰਿਆਂ ਨੇ ਸਹੁਰਿਆਂ ਨੇ ਮਾਰਿਆ ਮੇਰਾ ਮੁੰਡਾ।
ਤੇ ਹੁਣ ਹੁਣ ਕੀ ਹੋਇਆਗਾ? ਹੁਣ ਉਹਨੂੰ ਲੈ ਕੇ ਜਾਂਦੇ, ਪਤਾ ਨਹੀਂ ਕਿੱਥੇ।
ਲੈਣ ਗਿਆ ਸੀ, ਹੁਣ ਉਹਨੂੰ ਆਪ ਹੀ ਕਰਾ ਕੇ ਮਲਾਜਾ ਆਪ ਹੀ ਲਈ ਜਾਂਦੇ ਆ ਇਹ।
ਚੁੱਪ ਕਰੋ ਗੱਲ।